ਅੰਦਰ ਮੈਂਬਰ ਪਹੁੰਚ ਗਿਆ।
ਹੋਰ ਕੀ ਹੋ ਗਿਆ? ਕੀ ਮਰਵਾ ਰੱਖਿਆ?
ਉਹ ਬਸ ਉਹ ਜਬੈੜਾ ਨੇ ਕੁੱਟਿਆ ਯਾਰ।
ਅੱਛਾ, ਫਿਰ ਮੈਨੂੰ ਵੋਟਾਂ ਪਾਈਆਂ ਦਾ ਕੀ ਫਾਇਦਾ ਹੈ?
ਮੇਰੇ ਤੇ ਨਿਗਾਹ ਦੇ ਪੈਸੇ ਵੀ ਦਵਾਈ।
ਅੱਛਾ।
ਐਨਕ ਲਵਾਈ ਮੇਰੇ।
ਕੋਈ ਨਹੀਂ, ਸਾਰਾ ਕੁਝ ਕਰਾ ਦੂੰ। ਹਾਂ ਜੱਟ ਪੈੜਾ, ਸਾਡਾ ਸਿਉਣੇ ਵਰਗਾ ਜਵਾਕ ਉਹ ਕਰਕੇ ਧਰਤਾ, ਲੱਤ ਤੋੜਤੀ, ਬਾਂਹ ਤੋੜਤੀ, ਸਿਰ 'ਚ ਸੱਟਾਂ ਨੇ।
ਕੋਈ ਨਾ ਯਾਰ, ਮਥੋਂ ਨਾ ਢੂਏ ਚ ਖਾਲੀ, ਤੂੰ ਕਿਤੇ ਵਗ ਜਾ, ਵਗ ਜਾ ਇੱਥੋਂ।
ਚਿੱਟਾ ਚਾਦਰਾ ਜਿਪਸੀ ਕਾਲੀ।
ਸੀ ਕਾਲੀ ਨੂੰ ਭੈਣ ਦੇ ਯਾਰ, ਜਿੰਨੇ ਮਲੰਗ ਉਹਨੇ ਢੰਗ।
ਖੇੜਾ ਕਰੀ ਐ ਉਹ ਪਿਆ, ਇਹ ਤੋਂ ਬਣਾਉਣੇ ਆ, ਉਹ ਕਰਦੇ ਆ, ਲਾਉਣੇ ਆ ਇਹਦੇ ਉਂਗਲ। ਤੂੰ ਕਿਵੇਂ ਚ ਖੇੜਿਆ? ਕੀ ਹੋ ਗਿਆ?
ਠੀਕ ਆ। ਅੱਛਾ, ਬਿੰਦਰ ਮੈਂਬਰ ਪਹੁੰਚ ਗਿਆ।
ਹੋਰ ਕੀ ਹੋ ਗਿਆ? ਕੀ ਮਰਵਾ ਰੱਖਿਆ?
ਉਹ ਬਸ ਉਹ ਜਬੈੜਾ ਨੇ ਕੁੱਟਿਆ ਯਾਰ।
ਅੱਛਾ, ਐ ਕਿਵੇਂ?
ਉਹ ਬਸ ਉਹੀ ਬਸ, ਤੈਨੂੰ ਪਤਾ ਤਾਂ ਹੈਗਾ ਯਾਰ ਜਬੈੜਾ ਦਾ ਉਹਨਾਂ ਦਾ।
ਅੱਛਾ, ਚੱਲ ਕੁਛ ਕਰਿਆ ਕੁਰਿਆ ਨਹੀਂ?
ਕਹੀ ਨਹੀਂ ਮੈਂ ਕੁਛ ਕਹੀ ਨਹੀਂ।
ਆਏ- ਆਏ ਨਹੀਂ ਪੈਸੇ ਪੂਸੇ, ਕੁਛ ਪੁੱਛਣ ਪਾਛਣ ਵੀ ਨਹੀਂ ਆਏ ਜਾਂ ਪੈਸੇ ਨਹੀਂ ਲਾਏ?
ਇਹ ਆਪਾਂ ਨੂੰ ਗਰੀਬਾਂ ਨੂੰ ਕਿਹਨੇ ਪੁੱਛਣਾ ਹੈ?
ਚੱਲ ਫਿਰ ਚੱਲ ਗਏ।
ਕਿੱਥੇ?
ਦਾਖਲ ਹੋ।
ਦਾਖਲ ਹੋਈਏ?
ਹਾਂ।
ਓਏ ਆਪਾਂ ਨੂੰ ਯਾਰ ਦਾਖਲ ਹੋਇਆ ਨੂੰ ਕੀ ਫਾਇਦਾ ਹੈ?
ਕਿਉਂ ਪੈ- ਫਾਇਦਾ ਕਿਉਂ ਨਹੀਂ?
ਆਪਾਂ ਖਾ ਜਾਣਗੇ ਰੁਪਈਏ।
ਕੋਈ ਬਣਾਵਾਂਗੇ ਚਾਰ ਛੱਲੜ।
ਕੋਈ ਹੋਰ ਆ ਭਾਲ।
ਹੈਂ?
ਤੇਰਾ ਲਾਂਬਾ ਲੂੰਬਾ ਵੀ ਨਹੀਂ ਮੇਰਾ ਹਜੇ ਦੇ ਕੇ ਆਇਆ ਉਹਨਾਂ ਦੇ।
ਤੇ ਫਿਰ ਗਿਆ ਕਿਉਂ ਨਹੀਂ? ਚੱਲ ਲਾਂਬਾ ਦੇ ਆਉਣੇ।
ਚੱਲ ਤੂੰ ਮੇਰੇ ਨਾਲ ਚੱਲ ਫਿਰ।
ਚੱਲ ਫਿਰ।
ਲੱਤ ਹੀ ਨਹੀਂ ਲੱਗਦੀ ਮੇਰੇ ਤਾਂ ਥੱਲੇ।
ਉਸ
ਓਏ ਇੱਥੇ ਹੱਥ ਨਾ ਲਾ ਓਏ।
ਚੱਲ, ਚੱਲ।
ਬਾਂਹ ਬੜੀ ਬੜੀ ਤੋੜੀ ਆ ਭੈਣ ਨੇ।
ਅੱਛਾ।
ਹੋਰ।
ਚੱਲ ਖੜਾ ਹੋ।
ਲਾ ਮਾੜਾ ਜਿਹਾ ਸਹਾਰਾ, ਖੜਾ ਨਹੀਂ ਹੋਇਆ ਜਾਂਦਾ।
ਚੱਲ ਫਿਰ ਆਪਾਂ ਲਾਂਬਾ ਦੇ ਕੇ ਆਉਣੇ।
ਹੋਰ ਉਹ ਬਾਂਹ ਨਾ ਫੜ ਯਾਰ ਤੂੰ ਇੱਥੋਂ। ਹਾਂ, ਬਾਂਹ ਨਾ ਫੜ। ਓਹੋ, ਹੌਲੀ ਹੌਲੀ ਚੱਲਾਂਗੇ।
ਚੱਲ।
ਤੂੰ ਤਾਂ ਬਾਂਹ ਤੇ ਕਲਾਈ ਜਾਣਾ, ਮੇਰਾ ਤਾਂ ਹੱਡ ਪੈਰ ਜਮੀ ਰੁਕ।
ਚੱਲ ਚੱਲ ਆਪਾਂ ਚੱਲਦੇ ਆਂ।
ਹੋਰ ਹਾਏ।
ਚੱਲ ਆਉਣਗੇ, ਇਹ ਤਾਂ ਮੈਂ ਉਹ ਕਰਨਾ ਹੈ।
ਹੋਰ ਤੁਰਿਆ ਨਹੀਂ ਜਾਂਦਾ ਮੱਥੋਂ।
ਤੁਰਿਆ ਕਿਉਂ ਨਹੀਂ ਜਾਂਦਾ? ਮੈਂ ਹੈਗਾ ਤੇਰੇ ਨਾਲ।
ਹੋਰ।
ਮਸਾਂ ਜੱਟ ਫਸੇ ਨੇ। ਆ ਆ ਗਿਆ ਘਰ। ਹੂੰ।
ਆ ਗਿਆ।
ਹੂੰ।
ਇਹ ਤਾਂ ਐਂ ਲੱਗਦਾ ਨੀ ਜਿਵੇਂ ਨਿਗਾਹ ਵੀ ਘਟਾਤੀ ਹੁੰਦੀ ਆ ਮੈਂ ਕੁੱਟ ਕੁੱਟ ਉਹਨਾਂ ਨੇ।
ਫਿਰ ਮੈਨੂੰ ਵੋਟਾਂ ਪਾਈਆਂ ਦਾ ਕੀ ਫਾਇਦਾ ਹੈ?
ਮੇਰੇ ਤਾਂ ਨਿਗਾਹ ਦੇ ਪੈਸੇ ਵੀ ਦਵਾਈ।
ਅੱਛਾ।
ਐਨਕ ਲਵਾਈ ਮੇਰੇ।
ਕੋਈ ਨਹੀਂ, ਸਾਰਾ ਕੁਝ ਕਰਾ ਦੂੰ।
ਮਨ ਤਾਂ ਐਂ ਲੱਗਦਾ ਦੀਦਾ ਨਹੀਂ।
ਹੁਣ ਬਣਾਵਾਂਗੇ ਹੈ, ਐ ਤੋਂ ਕਰਨਗੇ।
ਹੋਰ। ਖਰਚਾ ਕੁੱਤਾ ਨਾ ਹੋਵੇ।
ਚੱਲ ਹੂੰ, ਚੱਲ ਗਏ ਫਿਰ।
ਹਾਂ, ਬਾਹਰ ਖੜਕਾ ਲਾ ਕਿਤੇ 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 ਜਬੈੜ ਹੋਣਾ ਸਾਂਦੀ ਨਾਲ ਲਈ ਬੈਠੇ ਹੁਣ ਤੂੰ ਮੈਂਬਰ, ਮੈਂ ਫੌੜਾ ਜਿਹਾ ਚੱਕੀ ਲੈ।
ਕਾਹਨੂੰ, ਜਦੋਂ ਮੈਂ ਹੈਗਾ ਤੇਰੇ ਨਾਲ, ਐ ਕਿਵੇਂ ਹੋ ਜੂ? ਐ ਨਹੀਂ ਹੁੰਦਾ ਉਹ।
ਕਿਤੇ ਦੁਬਾਰੇ।
ਪ੍ਰਧਾਨ।
ਓਏ ਇਹ ਤਾਂ ਬੁਝ ਗਈ ਤੇਰੀ ਧੂਈ, ਬਚ ਗਈ ਤੇ ਧਰੇਗਾ ਕੁਛ ਕੇ ਛੱਡ ਕਿਹੜਾ ਤੇ ਆਹ ਕਿਹੜਾ ਖੜਕਾਈ ਜਾਂਦਾ ਬਾਹਰ? ਜਾ ਦੇਖ ਕੇ ਆ ਯਾਰ ਬਾਹਰ।
ਕਿਹੜਾ ਭਾਈ?
ਬਿੰਦਰ ਮੈਂਬਰ ਹੋਣੀ ਹੈ ਬਾਈ।
ਤੇਰਾ ਮੈਂਬਰ ਹੋ ਰਹੀ।
ਹਾਂ, ਹੋਰ ਕਿਵੇਂ ਪ੍ਰਧਾਨ?
ਠੀਕ ਹੈ ਪ੍ਰਧਾਨ ਤਾਂ ਠੀਕ ਹੈ। ਕੀ ਆ ਕੀ ਬਣੀ ਹੈ ਫਿਰਦੇ ਹੋਏ?
ਬਸ ਨਾ ਸੋਡੇ ਵਾਲਿਆਂ ਨੇ ਕਰਤੇ ਕੰਮ ਖਰਾਬ।
ਬਸ ਕੀ?
ਸਾਡੇ ਵਾਲਿਆਂ ਨੇ ਕੀ ਕੰਮ ਖਰਾਬ ਕਰਤੇ? ਬਹਿ ਜਾ ਬੱਚੀ, ਬਹਿ ਜਾ।
ਕੁੱਟਿਆ ਮੈਨੂੰ ਨਾ ਘੇਰ ਕੇ ਤੂੰ ਮੈਂ।
ਖੇਤ ਕੁੱਟਿਆ?
ਹੋਰ।
ਤੈਨੂੰ ਕਿਹੜੇ ਵੇਲੇ ਕੁੱਟ ਕੇ ਖੇਤ ਉਹ?
ਮੇਰੀ ਤਾਂ ਬਾਂਹ ਤੋੜਤੀ।
ਤੇ ਤੈਨੂੰ ਭੈਣ ਕਢਾਵਿਆ ਉੱਤੇ ਤੈਨੂੰ ਮੈਂ ਆਖਿਆ ਸੀ ਵੀ ਤੂੰ ਨਾ ਉਹ ਹਿੱਲੇ ਫਿਰਦੇ ਆ ਤੇ ਤੂੰ ਨਾ ਉਹਨਾਂ ਦੇ ਮੱਥੇ ਲੱਗੀ, ਤੂੰ ਲੈਣ ਕੀ ਗਿਆ ਸੀ ਉਧਰ?
ਮੈਂ ਤਾਂ ਖੇਤ ਗਿਆ ਸੀ ਮੂਲੀਆਂ ਪੱਟਣ।
ਹਾਂ।
ਆ ਮੇਰੇ ਵਾਲੇ ਦੂਜੇ ਚਾਚੇ ਕਿਉਂ
ਖਵਾਤਾ ਗਜਰੇਲਾ?
ਹੋਰ ਉਹਨਾਂ ਘੇਰ ਕੇ ਮੈਂ ਤਾਂ ਮੇਰੀ ਬਾਂਹ ਤੋੜਤੀ।
ਹਾਂ।
ਨਾਲੇ ਆ ਗੋਡੇ ਤੇ ਗੁੰਮ ਸਾਟਾ, ਸਿਰ ਚ ਮਰੀ ਸੱਟ, ਮੇਰੇ ਤਾਂ ਮੇਰੇ ਤਾਂ ਨਿਗਾਹ ਵੀ ਘਟ ਗਈ।
ਕਰਤਾ ਭੈਣ ਕਢਾਵਿਆ ਨੇ ਉਹੀ ਕੰਮ ਇੱਕ ਉਂ ਭੈਣ ਦੇ ਨਾਲ ਢੰਗੀ ਐ। ਮਿੰਦਰਾ ਤੂੰ ਭਾਈ ਕਿਵੇਂ ਹੁਣ ਫਿਰ ਕੇ ਫਰਮਾਇਸ਼ ਲੈ ਕੇ ਆਇਆ?
ਫਰਮਾਇਸ਼ ਲੈ ਕੇ ਆਏ ਸੀ, ਇਹਦਾ ਕੋਈ ਕਰੋ ਹੱਲ।
ਹੱਲ ਕੀ ਕਰੀਏ ਯਾਰ, ਮੈਂ ਤਾਂ ਭਰਾਵਾ ਇਹਨੂੰ ਕਹਿ ਕੇ ਤੋਰਿਆ ਸੀ ਵੀ ਉਹ ਫਿਰਦੇ ਨੇ ਹਿੱਲੇ, ਇਹ ਨਹੀਂ ਕਿਸੇ ਕੰਮ ਦੇ, ਆਪਣੇ ਤਾਂ ਬੱਸੋਂ ਹੋ ਰਿਹਾ ਬਾਹਰ ਬੰਦਰਾ ਕੰਮ।
ਅੱਛਾ।
ਇਹਨੂੰ ਵੀ ਸਮਝਾ ਕੇ ਤੋਰਿਆ ਸੀ ਵੀ ਭਰਾਵਾ ਨਾ ਮੱਥੇ ਲੱਗੀ।
ਆਇਆ ਤਾਂ ਹੈਗਾ ਸੀ, ਮੈਂ ਤਾਂ ਦੇਖ ਤੇਰਾ ਕਿੰਨਾ ਫਾਇਦਾ ਕਰਦਾ ਸੀ ਤੇ ਤੂੰ ਲਾਹਾ ਲੈ ਗਿਆ, ਜਾਣ ਕੇ ਕਟਵਾਇਆ ਤੂੰ ਵੀ।
ਓਏ ਮੈਂ ਲਾਹਾ ਤੇਰਾ ਕਾਹਦਾ ਲੈ ਗਿਆ ਕੰਜਰ ਜਾ ਤੂੰ?
ਤੂੰ ਉਹਨਾਂ ਨੂੰ ਕੁਛ ਕਹਿੰਦੀ ਨਹੀਂ ਯਾਰ।
ਆਣੂ ਲੈ ਗਿਆ ਲਾਹਾ ਭਰਾਵਾ ਤੇਰਾ ਮੈਂ। ਹੁਣ ਦੱਸ ਕੀ ਕਰੀਏ ਹੁਣ ਤੇਰਾ, ਦੱਸ ਭਾਈ।
ਚਾਚਾ ਪਾਣੀ ਪੂਣੀ ਲਿਆ ਕੇ ਦੇਵਾਂ ਇਹਨਾਂ ਨੂੰ?
ਉਹ ਬਸ ਇਹਨਾਂ ਨੂੰ ਕੀ ਹੈ ਕੌਫੀ ਨੂੰ ਯਾਰ, ਤੂੰ ਨੀਰਾ ਨੂਰਾ ਪਾ ਲਾ ਜਾ ਕੇ।
ਚੰਗਾ ਆ।
ਹਾਂ ਜੱਟ ਪੈੜਾ, ਸਾਡਾ ਸਿਉਣੇ ਵਰਗਾ ਜਵਾਕ ਉਹ ਕਰਕੇ ਧਰਤਾ, ਲੱਤ ਤੋੜਤੀ, ਬਾਂਹ ਤੋੜਤੀ, ਸਿਰ 'ਚ ਸੱਟਾਂ ਨੇ।
ਓਏ ਉਹ ਤਾਂ ਮੈਂ ਜਾਣਦਾ ਹੀ ਆ ਤੁਹਾਡੇ ਸਿਉਣੇ ਵਰਗੇ ਨੂੰ ਤਾਂ। ਹੁਣ ਕੀ ਕਰੀਏ ਭਰਾਵਾ, ਜਦੋਂ ਸਾਡੇ ਆਪ ਦੇ ਹੀ ਕੁੱਤੜੇ ਹੋਏ, ਹੁਣ ਫਿਰ ਚਾਹੁੰਦੇ ਕੀ ਹੋ ਦੱਸੋ?
ਮੈਂਬਰਾ ਇਹ ਮਿੱਠੇ ਪੋਚੇ ਦਿੰਦਾ ਹੈ, ਬਾਅਦ ਚ ਕੁਛ ਨਹੀਂ ਕਰਾਉਣਾ।
ਅਸੀਂ ਤਾਂ ਜਾਣਨੇ ਆਂਗੇ ਬਈ।
ਇੱਕੋ ਗੱਲ ਤੇ ਜਦੋਂ ਦੇ ਆਏ ਹੋ ਜਾਣੇ ਆ ਭਾਈ, ਜਾਣੇ ਆ ਭਾਈ, ਜਾਓਗੇ ਕਿੱਥੇ?
ਮੈਂ ਤੈਨੂੰ ਦਾਖਲ ਕਰਦਾ ਲਿਜਾ ਕੇ।
ਉਹ ਦਾਖਲ ਕਰਾਉਣ ਨੂੰ ਯਾਰ ਕਿਉਂ ਛੋਟੀਆਂ ਗੱਲਾਂ ਕਰਦਾ ਹੁੰਦਾ ਬਿੰਦਰਾ ਮੈਂਬਰ, ਤੂੰ ਹੈਗਾ ਚੰਗਾ ਭਲਾ, ਤੈਨੂੰ ਸਾਰਾ ਪਤਾ ਹੈ।
ਮੈਂਬਰ ਤਾਂ ਹੈਗੇ ਆਂਗੇ, ਫਿਰ ਅਸੀਂ ਵੀ ਕ- ਉਹ ਕਰਨਾ, ਵੋਟਾਂ ਪਾਈਆਂ ਅਗਲੇ ਨੇ।
ਓਏ ਵੋਟਾਂ ਪਾਈਆਂ ਕੋਈ ਗੱਲ ਨਹੀਂ, ਮੈਨੂੰ ਵੀ ਪਤਾ, ਮੈਂ ਸਮਝ ਗਿਆ ਤੇਰੀ ਗੱਲ। ਮੈਂ ਤੈਨੂੰ ਐਂ ਕਹਿੰਦਾ ਵੀ ਦਾਖਲ ਹੋ ਕੇ ਕੀ ਕਰਾਏਗਾ, ਕੋਈ ਮਾੜਾ ਮੋਟਾ ਜਿਹੜਾ ਕੋਈ ਇਲਾਜ ਇੱਥੇ ਚਾਰ ਪੱਟੀਆਂ ਮੈਂ ਕੁਲਵੰਤ ਤੋਂ ਕਰਵਾ ਦੇਣਾ ਯਾਰ, ਮੈਨੂੰ ਪਤਾ।
ਨਾ ਨਾ ਕੁਲਵੰਤ ਕੁਲਵੰਤ ਤੋਂ ਨਹੀਂ, ਲੱਖ ਸਵਾ ਲੱਖ ਲੱਗੂਗਾ ਇਹ ਤੇ।
ਲੱਖ ਸਵਾ ਲੱਖ ਨੂੰ ਭੈਣ ਦੀ ਕਿਹੜੀ ਜਗ੍ਹਾ।
ਹਾਂ।
ਓਏ ਤੂੰ ਮੈਨੂੰ ਪਤਾ ਹੈ ਤੂੰ ਬਿੰਦਰਾ ਤੂੰ ਨਾ ਅੱਡ ਹੋਣ ਵਾਲੀਆਂ ਗੱਲਾਂ ਦੇਖ, ਪਿੰਡ 'ਚ ਤੁਸੀਂ ਵੀ ਰਹਿਣਾ, ਪਿੰਡ 'ਚ ਅਸੀਂ ਰਹਿਣਾ, ਤੁਸੀਂ ਪੁੱਠੀਆਂ ਜਿਹੀਆਂ ਗੱਲਾਂ ਨਾ ਹਾਂ।
ਰਹਿਣਾ ਤਾਂ ਹੈਗਾ ਗਾ। ਫਿਰ ਉਹ ਹੈਗਾ ਹੁਣ ਇਹਦਾ।
ਕੋਈ ਨਹੀਂ, ਮੈਂ ਇਲਾਜ ਤੇ ਜਿਹੜੇ ਦੋ ਰੁਪਏ ਲੱਗਣਗੇ ਕੋਈ ਗੱਲ ਨਹੀਂ, ਆਪਾਂ ਕੁਲਵੰਤ ਦੀ ਰਾਏ ਲੈ ਲੈਣੇ, ਜਿਵੇਂ ਉਹ ਕਹੂ ਆਪਾਂ ਕਰ ਲਾਂਗੇ।
ਹਾਂ।
ਠੀਕ ਹੈ ਗੱਲ, ਤੁਸੀਂ ਨਾ ਬਾਹਲਾ ਵਾਧਾ ਵਧਾਓ।
ਨਾ ਨਾ, ਅਸੀਂ ਤਾਂ ਦਾਖਲ ਕਰਾਂਗੇ ਹੁਣ।
ਲੈ ਦੱਸ, ਉਹੀ ਗੱਲ ਭੈਣ ਦੇ ਯਾਰਾਂ ਨੇ ਉਹੀ ਮਲਾਮਤ ਗੱਲ ਪਾਤੀ।
ਚੱਲ ਹੁਣ ਖੜਾ ਹੋ। ਹੈਂ?
ਚੌਦਾਂ ਫ੍ਰੈਕਚਰ ਨੇ ਬਾਂਹ ਚ।
ਚੱਲ।
ਚੱਲ ਤੂੰ ਮੇਰੀ ਗੱਲ ਸੁਣ ਬਿੰਦਰਾ ਯਾਰ, ਤੂੰ ਕਾਹਨੂੰ ਘਬਰਾਉਣਾ, ਅੱਡ ਹੋਣ ਵਾਲੀਆਂ ਗੱਲਾਂ ਨਾ ਕਰ, ਤੂੰ ਇੱਕ ਵਾਰੀ ਇਹਨੂੰ ਘਰੇ ਲੈ ਕੇ ਚੱਲ, ਮੈਂ ਤੇਰੇ ਕੋਲੇ ਆਉਣਾ।
ਹਾਂ। ਠੀਕ ਹੈ।
ਠੀਕ ਹੈ, ਹੋਰ ਐਵੇਂ ਕਾਹਨੂੰ, ਕੋਈ ਗੱਲ ਨਹੀਂ, ਤੂੰ ਕਿਹੜਾ ਘਰੇ ਲੈ ਕੇ ਚੱਲ ਇਹਨੂੰ।
ਚੰਗਾ
ਤੂੰ ਸਿਆਣਾ ਬਣਾ ਬੰਦਾ ਬਿੰਦਰਾ, ਤੈਨੂੰ ਮਾੜਾ ਮੋਟਾ ਆਪ ਨੂੰ ਵੀ ਅਕਲ ਹੋਣੀ ਚਾਹੀਦੀ ਹੈ ਯਾਰ। ਹੁਣ ਸਾਡੇ ਵਾਲੇ ਤਾਂ ਉਹੀ ਗੱਲ ਭੈਣ ਨੇ ਇਹਨੂੰ ਹੋਰ ਨੂੰ ਸਾਡੇ ਵਾਲੇ ਨੂੰ ਆਖਿਆ ਸੀ ਵੀ ਨਾ ਨਾ, ਪਰ ਨਾ ਕਾਹਨੂੰ ਟਲਦੇ ਨੇ ਇਹ।
ਤੂੰ ਹੀ ਪੰਪਾਂ ਚ ਆ ਗਿਆ।
ਯਾਰ ਹਟ ਜਾ ਕਰ। ਆ ਪਹਿਲਾਂ ਤਾਂ ਮੈਂ ਝਾਫੇ ਨੂੰ ਕੱਢਦਾ ਇੱਥੋਂ, ਭੈਣ ਦੇ ਯਾਰ ਨੇ ਨੀ ਸਾਰਾ ਘਰ ਪੱਟਤਾ, ਭੈਣ ਕਢਾਵੇ ਨੇ ਕੱਢ।
ਤੋਂ ਸ਼ੋਹਰਤ ਦਿੰਦੀ ਆ ਹੀਰ ਦੀ।
ਬੜਾ ਭੈਣ।
ਆ ਲਵੇ ਇੱਕ ਕੋਰਕਾ ਉੱਡਦੀ ਆ ਫੁਲਕਾਰੀ।
ਹਾਂ, ਰਾਤੀ ਰਾਤੀ ਫੁਲਕਾਰੀ ਤਾਂ ਬਹੁਤ ਸੋਹਣੀ ਰਾਤੀ ਫੁਲਕਾਰੀ।
ਚਾਚਾ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਚਾਚਾ, ਰਿਸ਼ਤੇਦਾਰ ਆ ਰਹੇ ਨੇ ਆਪਣੇ?
ਆਹੋ, ਆ ਰਹੇ ਰਿਸ਼ਤੇਦਾਰਾਂ, ਹੁਣੀ ਆ ਕੇ ਗਏ ਨੇ ਰਿਸ਼ਤੇਦਾਰ।
ਬਿਸਕੁਟ ਮੇਰੇ ਵਾਸਤੇ ਲੈਣੇ ਮੈਨੂੰ ਲੱਗਦਾ ਹੈ ਨਾ।
ਉਹ ਭੈਣ ਦੇ ਬਿਸਕੁਟ ਜਾ ਹੋਇਆ ਜਿਹੜਾ ਪਰਸੋਂ ਚੰਦ ਚੜਾ ਕੇ ਆਏ ਹੋ ਉਹ।
ਚਾਚਾ, ਨੀਰਾ ਪਤਾ ਪਹਿਲਾਂ ਮੈਂ।
ਨੀਰਾ ਤਾਂ ਫੇਰ ਪਤਾ ਜਿਹੜਾ ਪਰਸੋਂ ਚੰਦ ਚੜਾ ਕੇ ਆਏ ਹੋ।
ਕੌਣ ਚਾਚਾ, ਮੈਂ ਕੀ ਕਰਤਾ?
ਉਹ ਝਗੇੜੇ ਦੇ ਜਿਹੜੇ ਸੱਟਾਂ ਮਾਰ ਕੇ ਆਏ, ਡੂਢ ਵਾਲੇ ਦਾ ਬੰਦਾ ਰਿਹਾ, ਉਹ ਡੂਢ ਲੱਖ ਨੂੰ ਥਾਂ ਕਰਤਾ।
ਉਹ ਤਾਂ ਤਿਲਕ ਤੁਲਕ ਕੇ ਡਿੱਗਾ ਹੋਣਾ, ਮੀਂਹ ਨਹੀਂ ਪਤਾ ਚਾਚਾ ਸੀਗਾ ਕੱਲ।
ਆਹੋ, ਤਿਲਕ ਕੇ ਤਾਂ ਆਪੀ ਡਿੱਗੇ ਨਾਲ ਭੈਣ ਦਾ ਯਾਰ, ਉਹ ਪਿੰਦਰ ਉਹ ਮੈਂਬਰ ਸਿਓ ਅੱਗ ਲਾਊ ਭੈਣ ਦਾ ਯਾਰ।
ਉਹ ਤਾਂ ਅੱਧੇ ਪਿੰਡ ਨੂੰ ਲੜਾਉਂਦਾ ਉਹਦੇ ਉਹਦੇ ਮਗਰ ਲੱਗ ਕੇ ਨਾ, ਮੈਂ ਤੈਨੂੰ ਦੱਸਾਂ।
ਮੈਂ ਤਾਂ ਜਿਹੜਾ ਮਗਰ ਲੱਗਣਾ ਸੀ ਲੱਗਣਾ ਸੀ, ਆ ਹੁਣੀ ਉੱਠ ਕੇ ਗਏ ਨੇ ਘਰੋਂ ਇੱਥੇ, ਡੇਢ ਲੱਖ ਨੂੰ ਤਾਂ ਹੋ ਗਿਆ, ਜਾ ਕੇ ਦਾਖਲ ਹੁੰਨੇ ਆ ਅਸੀਂ।
ਕੀ ਕਹਿੰਦੇ ਸੀ? ਅੱਧਾ ਕਿਲੋ ਨੂੰ ਫਿਰ ਮੈਂ ਕੀ ਕਰਤਾ ਚਾਚਾ ਯਾਰ?
ਇਹ ਤਾਂ ਹੁਣ ਆਪੀ ਪਤਾ ਲੱਗ ਜੂ ਭਰਾਵਾ, ਮੈਂ ਤਾਂ ਤੁਹਾਡੀਆਂ ਗੱਲਾਂ ਚੋਂ ਬਾਹਰ ਆਇਆ ਨਾ, ਉਹ ਸਾਡੇ ਵਾਲੇ ਪੋਰ ਨੂੰ ਪਤਾ ਲੱਗ ਜੂ, ਨਾਲੇ ਤੈਨੂੰ ਪਤਾ ਲੱਗ ਜੂ।
ਉਹ ਤਾਂ ਤਖੇੜਾ ਤਾਂ ਉਦੋਂ ਹੀ ਪਹਿਲਾਂ ਵੀ ਤੇਰੇ ਕੋਲੇ ਅੱਗ ਲਾਉਂਦਾ ਸੀ, ਮੈਂ ਦੇਖ ਰਿਹਾ ਸੀ ਨਾ ਜਦੋਂ ਆਏ ਦੋਨੇ ਅਸੀਂ ਖੇਤੋਂ, ਤੇਰੇ ਕੋਲ ਅੱਗ ਲਾਈ ਜਾਂਦਾ ਸੀ ਉਹ ਜਾਣ ਕੇ, ਉਹ ਜਿਹਾ ਉਹ ਮੈਂਬਰ ਨਾਲ ਗਿਆ।
ਅਸਲ ਤੂੰ ਕਲਾਂ ਦਾ ਮੂਲ ਤੂੰ ਆ ਭੈਣ ਕਿਹੜਾ ਵਾ, ਤੂੰ ਕਲਾਂ ਦਾ ਮੂਲ ਆ। ਜਾ ਯਾਰ, ਤੇਰਾ ਹਿਸਾਬ ਹੋਏ ਪਿਆ, ਜਾ ਵਗ ਜਾ ਯਾਰ।
ਮੇਰਾ ਹਿਸਾਬ ਕਰ ਦੇ ਚਾਚਾ। ਤੂੰ ਆਉਂਦੇ ਨੂੰ ਤੂੰ ਐਂ ਤਾਂ ਪੁੱਛ, ਮੈਂ ਰਾਤ ਦਾ ਪਈ ਤੇ ਵੀ ਮੈਂ ਨੀ ਚਾਹ ਪਾਣੀ ਪੀਣਾ ਪਹਿਲਾਂ।
ਭੈਣ ਦੇ ਯਾਰਾਂ ਨੂੰ ਪੰਦਰਾਂ ਦਿਨ ਹੋ ਗਏ, ਪਤਾ ਨਹੀਂ ਇਹਨਾਂ ਕਿੰਨਾ ਕਿੰਨਾ ਇਹਨਾਂ ਕੋਲੇ ਖੱਤਾ ਹੈਗਾ ਪਾਣੀ ਤੇ ਪਾਣੀ ਤੇ।
ਸਾਡੀ ਮੇਰੇ ਤੇ ਚਾਚੇ ਦੀ ਇੰਨੀ ਲਿਆ ਜਾਂ ਦੋਨੇ ਖੇਤ ਇੰਨਾ ਕੰਮ ਕਰਦਾ, ਤੂੰ ਉਹਦੇ ਨਾਲ ਮਗਰ ਲੱਗੀ ਇਹਨਾਂ ਦਾ।
ਉਹ ਤੂੰ ਵਗ ਜਾ ਯਾਰ, ਮਥੋਂ ਨਾ ਢੂਏ ਚ ਖਾਲੀ, ਤੂੰ ਕਿਤੇ ਵਗ ਜਾ, ਵਗ ਜਾ ਇੱਥੋਂ।
ਚਿੱਟਾ ਚਾਦਰਾ ਜਿਪਸੀ ਕਾਲੀ।
ਹੋਰ? ਸੀ ਕਾਲੀ ਨੂੰ ਭੈਣ ਦੇ ਯਾਰ, ਜਿੰਨੇ ਮਲੰਗ ਉਹਨੇ ਢੰਗ।